ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਆਪਾਂ ਜਾ ਰਹੇ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ। ਸੰਡੇ ਦਾ ਦਿਨ ਸੀਗਾ ਤੇ ਧੁੱਪ ਵੀ ਨਿਕਲੀ ਆਈ ਤੇ ਆਪਾਂ ਜਾ ਰਹੇ ਹਾਂ।
ਪਰ ਠੰਡ ਵੀ, ਪਰ ਠੰਡ ਦਾ ਹਜੇ ਮੌਸਮ ਹੈਗਾ ਹੀ ਆ।
ਇਹ ਸਾਡਾ ਮਨਰਾਜ ਸਿੰਘ, ਅੱਜ ਇਹਨੇ ਪੱਗ ਬੰਨ੍ਹ ਕੇ ਜਾਣੀ।
ਪਾਪਾ। ਬੋਏ ਬੋਏ।
ਪਤੰਗਾਂ ਦਾ ਸ਼ੌਕੀਨ ਹੈ, ਪਤੰਗਾਂ ਦਾ। ਪਤੰਗ ਤੂੰ ਕਿੱਦਾਂ ਉਡਾਉਂਦਾ ਹੁੰਦਾ ਦੱਸੀ?
ਬੋਲੀ ਬੋਲੀ ਨੋ ਬੇਬੀ ਨੋ।
ਬੋਲੀ ਬਣਾ, ਨੋ ਬੇਬੀ ਨੋ।
No baby no.
ਪਤੰਗ ਕਿੱਦਾਂ ਉਡਾਉਂਦਾ ਹੁੰਦਾ?
ਇਹਦੇ ਪਤੰਗ ਦੇ ਚੱਕਰ 'ਚ ਮੇਰੇ ਇੰਨੇ ਸਾਰੇ ਚੀਰੇ ਪੈ ਗਏ ਤੇ ਹੁਣ ਵੀ ਕਹਿੰਦਾ ਦੀਦੀ ਹੋਰ ਪਤੰਗ ਉਡਾ ਦੇ ਚਾਈਨਾ ਡੋਰ।
ਹਾਂ,
ਹਾਂ।
ਕੀ ਹੋ ਗਿਆ?
He got he got separation. Separation ਕੀ ਕਹਿੰਦੇ? ਘਬਰਾਹਟ ਹੋ ਗਈ ਸੀ ਭਾਸ਼ਾ 'ਚ।
ਸਫੋਕੇਸ਼ਨ।
ਸਫੋਕੇਸ਼ਨ।
ਸਹਿਜ ਦੇ ਦੇ ਇੱਕ ਦੋ ਲੇਜ਼ ਖਾਈ ਜਾਂਦੇ ਇਕੱਲੇ ਹੀ।
ਲੱਗੇ ਦੋਨੇ ਭੈਣ ਭਰਾ ਖਾਣ।
ਆਲਾ ਪੈਕੇਟ ਰੱਖ ਲਓ।
ਪੈਕਟ ਨਹੀਂ ਦੇ ਦੇ, ਇੱਕ ਦੋ ਕੱਢ ਕੇ ਦੇ ਦੇ। ਮੈਂ ਪੁੱਤ ਗੱਡੀ ਚਲਾਉਣ ਥੋੜੀ ਚੱਕੂਗਾ ਹੁਣ।
ਤਾਂ ਹਾਂਜੀ ਦੋਸਤੋ, ਹੁਣ ਅਸੀਂ ਮੇਰੇ ਪਾਪਾ ਜੀ ਸਾਨੂੰ ਸਿੱਧਾ ਸਿੱਧਾ ਲੈ ਗਏ, ਕਹਿੰਦੇ ਸ਼ਾਰਟਕਟ ਲੈ ਕੇ ਜਾਵਾਂਗੇ। ਸ਼ਾਰਟਕਟ ਦੀ ਜਗ੍ਹਾ ਸਾਨੂੰ ਗਲਤ ਰਾਹ ਪਾਤਾ। ਹੁਣ ਗਲਤ
ਹੁਣ ਸਾਡਾ ਵੀਹ ਮਿੰਟ ਸਾਡੇ ਖਰਾਬ ਹੋ ਗਏ, ਅਸੀਂ ਦੁਬਾਰੇ ਫੇਰ ਉਸੇ ਰਸਤੇ ਤੇ ਆ ਕੇ ਖੜੇ ਹੋ ਗਏ ਜਿੱਥੋਂ ਅਸੀਂ ਪਹਿਲਾਂ ਗਲਤ ਰਸਤੇ ਗਏ ਤੇ।
ਸਹੀ ਰਸਤੇ
ਤਾਂ ਇੱਥੇ ਸਾਨੂੰ ਗੁਰਦਾਸ ਮਾਨ ਦਾ ਗਾਣਾ ਯਾਦ ਆਉਂਦਾ ਜੀ, ਜਿਹੜੇ ਰਾਹ ਦਾ ਪਤਾ ਨਾ ਹੋਵੇ ਉਸ ਰਸਤੇ ਨਾ ਪਈਏ। ਸੋ ਅਸੀਂ ਗੁਰਦਾਸ ਮਾਨ ਦੀ ਗੱਲ ਨੂੰ ਮੰਨਦੇ ਹੋਏ ਸਿੱਧੇ ਰਸਤੇ ਤੇ ਜਾ ਰਹੇ ਹਾਂ।
ਸਾਨੂੰ ਲੱਗਿਆ ਸੀ ਕਿ ਉੱਧਰ
ਸਾਡੇ ਵੀਹ ਮਿੰਟ ਖਰਾਬ ਕਰਤੇ। ਕਹਿੰਦੇ ਸ਼ਾਰਟਕਟ ਹੈ ਇੱਧਰ ਨੂੰ, ਵੀ ਇੱਧਰ ਨੂੰ ਚੱਲਦੇ
ਲੋ
ਇਹ ਪਿੰਡਾਂ ਪਿੰਡਾਂ ਵਿੱਚ ਵੀ ਕਿ ਰਾਤ ਨੂੰ ਆਏ ਸੀਗੇ, ਤਾਂ ਕਰਕੇ ਪਿੰਡਾਂ ਤੋਂ ਇੰਨੇ ਉੱਧਰ ਉੱਧਰ ਇੰਨਾ ਵਧੀਆ ਮੌਸਮ।
ਪਿੰਡਾਂ ਵਿੱਚ ਨੂੰ ਹੋ ਕੇ, ਰਸਤੇ ਦਾ ਪਤਾ ਨਹੀਂ ਸੀ ਹੈਗਾ। ਚਲੇ ਫੇ
ਆਹਾ, ਸਰਦੀਆਂ ਦਾ ਮੌਸਮ ਚੜਿਆ ਹੋਇਆ ਪਰ ਹਜੇ ਵੀ ਧੁੱਪ ਨਿਕਲੀ ਹੋਈ ਆ।
ਧੁੱਪ ਤਾਂ ਨਿਕਲੀ ਹੋਈ, ਆਪਣੇ ਤਾਂ ਟਾਈਮ ਵੇਸਟ ਹੋ ਗਿਆ, ਆਪਣੇ ਕੋਲ ਟਾਈਮ ਬਹੁਤ ਘੱਟ ਸੀਗਾ।
ਚੱਲ, ਜਿੱਥੇ ਵੀ ਜਾਓ ਭਈਆਂ ਦੀਆਂ ਰੇਹੜੀਆਂ, ਕਬਜ਼ਾ ਪੂਰਾ ਕਰ ਇਹਨਾਂ ਨੇ।
ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਮੇਨ ਐਂਟਰੀ।
ਮੈਂ ਬੋਲਣਾ ਇਹ ਹੈ ਜੀ ਮੋਤੀ ਰਾਮ ਮਹਿਰਾ ਜੀ ਦੇ ਨਾਮ ਤੇ ਯਾਦਗਾਰੀ ਗੇਟ ਬਣਿਆ ਹੋਇਆ, ਜਿੱਥੋਂ ਫਤਿਹਗੜ੍ਹ ਸਾਹਿਬ ਦੀ ਐਂਟਰੀ ਸ਼ੁਰੂ ਹੋ ਜਾਂਦੀ ਹੈ।
ਰੁਕ ਜਾ
ਹੁਣ ਲੰਘ ਗਿਆ, ਰਹਿਣ ਦੇ
ਬੋਲੋ।
ਬਸ, ਹੁਣ ਨਹੀਂ, ਹੁਣ ਪਹੁੰਚ ਗਏ ਉੱਥੇ।
ਫਤਿਹਗੜ੍ਹ ਸਾਹਿਬ ਤਾਂ ਅਸੀਂ ਪਹੁੰਚ ਚੁੱਕੇ ਆ, ਪਰ ਇੱਥੇ ਫਾਟਕਾਂ 'ਤੇ ਟ੍ਰੈਫਿਕ ਹੀ ਬਹੁਤ ਹੋਈ ਵੀ ਹੈ। ਸੰਡੇ ਕਰਕੇ ਨਾ ਸਾਰੇ ਗੁਰਦੁਆਰਾ ਸਾਹਿਬ ਜਾਂਦੇ, ਬਹੁਤ ਲੰਬਾ ਜਾਮ ਲੱਗਿਆ ਹੋਇਆ। ਦੇਖਦੇ ਹਾਂ ਕਦੋਂ ਤੱਕ ਖੁੱਲਦਾ।
ਹੁਣ ਆਪਾਂ ਲਗਾ ਰਹੇ ਹਾਂ ਗੱਡੀ ਪਾਰਕਿੰਗ 'ਚ, ਫਿਰ ਅਸੀਂ ਇੱਥੋਂ ਪੈਦਲ ਜਾਵਾਂਗੇ ਗੁਰਦੁਆਰਾ ਸਾਹਿਬ ਤੱਕ। ਗੱਡੀ ਪਾਰਕਿੰਗ 'ਚ ਲਗਾ ਰਹੇ ਆਪਾਂ ਪਹੁੰਚ ਗਏ ਹਾਂ।
ਅਮਾ ਹੱਥ ਧੋਣੇ ਆ।
ਜੋੜੇ ਆਪਾਂ ਜਮ੍ਹਾਂ ਕਰਵਾ ਰਹੇ ਤੇ ਇੱਧਰ ਹੱਥ ਧੋਣ ਜਾਣਾ। ਹੁਣ ਅਸੀਂ ਜਾ ਰਹੇ ਹਾਂ ਮੱਥਾ ਟੇਕਣ ਉਸ ਅਸਥਾਨ 'ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਸ਼ਹੀਦ ਕੀਤਾ ਗਿਆ ਸੀਗਾ। ਇਹ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦੇ ਨੂੰ ਸ਼ਹੀਦ ਕੀਤਾ ਗਿਆ ਸੀਗਾ, ਦੀਵਾਰ ਵਿੱਚ ਚਿਣਿਆ ਗਿਆ ਸੀਗਾ। ਇਹ ਉਹ ਥਾਂ ਹੈ ਜੀ। ਆਹੀ ਹੈ ਪੁੱਤ।
ਠੰਡਾਪੁਰ ਸੀਗੀ, ਜਗ੍ਹਾ ਸੀਗੀ, ਹੁਣ ਬਣਾਤੀ ਨਵੀਂ ਤੋੜ ਕੇ। ਨਹੀਂ,
ਬੰਦ ਹੀ ਕਰਤੀ।
ਸਹਿਜ ਕੜੀ ਚੌਲ ਦਾ ਲੰਗਰ ਲੱਗਿਆ ਵਾ।
ਖਾਣਾ ਖਾਣਾ ਮੁਸ਼ਕਿਲ ਕਰ ਦਿੰਦਾ।
ਮੈਂ ਤਾਂ ਇਹੀ ਗੱਲ ਕਹਿ ਰਿਹਾ। ਮੇਰੀ ਗੱਲ ਸੁਣੋ।
ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਘਰ ਵਾਪਸੀ, ਪਰ ਇੱਥੇ ਬਹੁਤ ਟ੍ਰੈਫਿਕ ਜਾਮ ਫੇਰ ਹੋ ਗਿਆ। ਸਾਡਾ ਟਾਈਮ ਲੱਗਦਾ ਇੱਥੇ ਹੀ ਸਾਰਾ ਲੱਗੇਗਾ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਉਰੇ।
ਬਸ ਥੋੜ੍ਹਾ ਜਿਹਾ ਹੌਲੀ ਜ਼ਿਆਦਾ ਬੋਲੋ।
ਟ੍ਰੈਫਿਕ ਬਹੁਤ ਹੋਣ ਲੱਗ ਗਈ ਸ਼ਾਮ ਦੇ ਟਾਈਮ ਨਾਲ। ਵਾਪਸ ਜਾਂਦੇ ਹੋਏ ਸਾਡਾ ਵਿਚਾਰ ਬਣ ਗਿਆ ਵੀ ਚਲੋ ਆਏ ਤਾਂ ਹੋਏ ਆ, ਮਨਕੀਰਤ ਨੂੰ ਵੀ ਮਿਲ ਹੀ ਜਾਂਦੇ ਆ, ਛੁੱਟੀ ਦਾ ਲਾਹਾ ਹੀ ਹੁੰਦਾ।
ਅਰੇ ਘੋੜਾ ਆ ਗਿਆ, ਘੋੜਾ ਆ ਗਿਆ, ਘੋੜਾ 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 ਘੋੜਾ।
ਮੇਰੀ ਗੱਲ ਸੁਣ ਲਾ ਓਏ।
ਮਨਕੀਰਤ ਨੂੰ ਅਸੀਂ ਥੋੜ੍ਹੀ ਦੇਰ ਹੀ ਖਿਲਾਇਆ, ਤਕਰੀਬਨ ਅੱਧਾ ਘੰਟਾ ਹੀ ਬੈਠੇ। ਉਸ ਤੋਂ ਬਾਅਦ ਆ ਗਏ ਆਪਾਂ ਘਰੇ ਵਾਪਸੀ। ਹਨੇਰਾ ਹੋ ਚੁੱਕਿਆ ਸੀਗਾ, ਧੁੰਦ ਵੀ ਗਿਰਨ ਲੱਗ ਗਈ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਵਲੌਗ ਜ਼ਰੂਰ ਪਸੰਦ ਆਏਗਾ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਜੋ ਵੀ ਨਵਾਂ ਵਲੌਗ ਆਏ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਇਸੇ ਤਰ੍ਹਾਂ ਇਸੇ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਜੀ ਫਿਰ ਅਗਲੇ ਵਲੌਗ ਵਿੱਚ, ਉਦੋਂ ਤੱਕ ਬਾਏ ਬਾਏ।